ਮਾਨਸੇ ਸ਼ਹਿਰ ਤੋਂ ਉੱਤਰ ਦੀ ਦਿਸ਼ਾ ਵੱਲ ਮੇਨ ਹਾਈਵੇ ਜਿਹੜਾ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਾਂਦਾ ਹੈ, ਉਸ ਦੇ ਉੱਪਰ ਪਿੰਡ ਹੈ ਜੀ ਖਿਆਲਾ ਕਲਾਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿਆਰੇ ਸਤਿਗੁਰੂ ਜੀ ਦੇ ਇੱਥੇ ਆਉਣ ਤੇ 3 ਅਸਥਾਨ ਬਣੇ ਹੋਏ ਹਨ। ਗੁਰਦੁਆਰਾ ਬੇਰੀ ਸਾਹਿਬ, ਜਿੱਥੇ ਸਤਿਗੁਰੂ ਜੀ ਆ ਕੇ ਰੁਕੇ ਸਨ, ਘੋੜਾ ਬੇਰੀ ਦੇ ਨਾਲ ਬੱਝਾ ਸੀ। ਅੱਜ ਵੀ ਬਹੁਤ ਚੌੜੇ ਮੋਟੇ ਤਣੇ ਵਾਲਾ ਬੇਰੀ ਦਾ ਰੁੱਖ ਇੱਥੇ ਸੁਭਾਇਮਾਨ ਹੈ। ਨਾਲ ਹੀ ਇੱਕ ਗੁਰਦੁਆਰਾ ਗੁਰੂਸਰ ਸਾਹਿਬ ਹੈ, ਜਿੱਥੇ ਇੱਕ ਟੋਭਾ ਸੀ, ਉੱਥੋਂ ਜਲ ਘੋੜੇ ਛਕਦੇ ਸਨ। ਤਾਂ ਸਤਿਗੁਰੂ ਜੀ ਵੀ ਇਸੇ ਟੋਭੇ ਦੇ ਕੋਲ ਹੀ ਆਪਣਾ ਤੰਬੂ ਲਗਾ ਕੇ 7 ਰਾਤਾਂ ਰਹੇ। ਪੀਣ ਵਾਲੇ ਜਲ ਦੀ ਕਮੀ ਹੋਣ ਤੇ ਬੇਨਤੀ ਕਰਨ ਤੇ ਪਿੰਡ ਵਾਲਿਆਂ ਵੱਲੋਂ ਸਤਿਗੁਰੂ ਜੀ ਨੇ ਇੱਕ ਤੀਰ ਚਲਾਇਆ, ਜਿਹੜਾ ਤਕਰੀਬਨ 1 ਕਿਲੋਮੀਟਰ ਤੋਂ ਥੋੜ੍ਹਾ ਘੱਟ ਹੈ। ਖਿਆਲਾ ਕਲਾਂ ਤੋਂ ਖਿਆਲਾ ਖੁਰਦ ਨਾਲ ਹੀ ਜੁੜਦਾ ਪਿੰਡ ਹੈ, ਉੱਥੇ ਡਿੱਗਾ ਜਾ ਕੇ। ਤਾਂ ਉੱਥੇ ਸਤਿਗੁਰੂ ਜੀ ਨੇ ਕਿਹਾ ਖੂਹ ਪੁੱਟਿਓ ਤਾਂ ਜਲ ਪੀਣ ਵਾਲਾ ਨਿਕਲੇਗਾ। ਅੱਜ ਵੀ ਉਹ ਖੂਹ ਸੁਭਾਇਮਾਨ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਵਾਲਾ ਇਹ ਪਿੰਡ ਖਿਆਲਾ ਕਲਾਂ। ਪੂਰੀ ਵੀਡੀਓ ਜਿਹੜੀ ਚੈਨਲ Nishan Singh Australia ਤੇ ਆਪ ਜੀ ਦੇਖ ਸਕਦੇ ਹੋ।